ਸਰ ਆਪਣਾ ਨਾਮ ਦੱਸਿਓ ਤੇ ਕਿੰਨਾ ਗੋੜੀ ਲੱਗਿਆ ਤੁਹਾਡੇ ਕੀ ਲੱਗਦੇ ਹੈ ਕਿ ਕੀ ਕਰਨਾ ਮੈਂ ਸਤਨਾਮ ਸਿੰਘ ਨਾਮ ਮੇਰਾ ਮੇਰਾ ਸਾਲਾ ਵਾ ਤੇ ਉਹ ਇਤਾਰ ਜਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਹੈ ਜਾਂ ਫਿਰ ਚੌਂਕ ਦੇ ਵਿੱਚ ਗਿਆ ਤੇ ਉਹ ਕੋਲ ਜੁੱਤ ਲਾ ਕੇ ਵਾਪਸ ਮੁੜਿਆ ਤੇ ਉਹ ਫਿਰ ਕਿ ਉਹਨਾਂ ਨੇ ਜੇ ਮੂੰਹ ਬੱਦੇ ਮੁੜਿਆ ਨੇ ਉਹਨਾਂ ਨੇ ਗੋਲੀ ਨਾ ਮਾਰੀ ਕੰਮ ਕੀ ਕਰਦੇ ਸੀ ਇਹ ਖੇਤੀਬਾੜੀ ਕਰਦਾ ਹੈ ਮੁਖਵਿੰਦਰ ਕੋਈ ਪੁਰਾਣੀ ਰਾਂਜੀਸ ਪਾਜੀ ਹੈ ਜੀ ਪੁਰਾਣੀ ਤੇ ਮੁਖਵਿੰਦਰ ਤੋਂ ਹੀ ਤਰ੍ਹਾਂ ਲੱਗੇਗਾ ਜੀ ਹਾਂ ਕੋਈ ਹੈ ਆ ਕਿਵੇਂ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਦੱਸ ਦਿਆ ਨੌਂ ਰਾਉਂਡ ਹੋਏ ਆ ਫਿਰ ਤੇ ਪੰਜ ਲੱਗੀਆਂ ਪੁਲਿਸ ਨੂੰ ਕੀ ਮੰਗਤੀ ਕਰਦੇ ਪੁਲਿਸ ਤੋਂ ਅਨਸਾਰ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ ਤਫतीश ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਜਿਹੜੀ ਪੁਲਿਸਾ ਉਹ ਲੱਗੀ ਹੋਈ ਆ ਤਾਂ ਫਿਰ ਮੌਕੇ ਤੇ ਆਏ ਅਫਸਰ ਜੀ ਬਾਈ ਕੀ ਨਾਮ ਹੈ ਤੁਹਾਡਾ ਮਨਿੰਦਰ ਸਿੰਘ ਸਰਪੰਚ ਮੈੜੀ ਖੁਰਦ ਸਾਫ ਦਾ ਸਰਪੰਚ ਕੀ ਕਲਪਾ ਤੁਸੀਂ ਜਿਹੜਾ ਕੋੜੀ ਘਟਨਾ ਵਾਲੀ ਬੋਲਤੀ ਗੱਲ ਦੀ ਬਈ ਮੁਖਵਿੰਦਰ ਸਿੰਘ ਆਪਣੇ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ 3 ਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ ਰੋਹ ਜਾਂਦਾ ਸੀ 7 ਵਜੇ ਦੇ ਕਰੀਬ ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਨੇ ਦਸਤੇ ਆ ਇਹ ਮੋਟਰਸਾਈਕਲ ਤੇ ਸੀ ਇਹ ਐਕਟਵਾਟੀ ਸੀ ਅੱਛਾ ਜੀ ਕਿਹੜੇ ਹਮਲਾਵਰ ਸੀ ਜੋ ਮੋਟਰਸਾਈਕਲ ਤੇ ਆਏ ਉਹ ਮੋਟਰਸਾਈਕਲ ਤੇ ਆਂਦੇ ਆਏ ਤਿੰਨ ਜਣੇ ਸੀ ਕੰਨੇ ਰੌਡ ਪਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਦੱਸਣ ਮੁਤਾਬਕ 9 ਤੋਂ 10 ਦੇ ਆ ਰੌਂਦ ਪਾਇਰ ਹੋਏ ਆ ਤੇ 5 ਲੱਗੇ ਆ ਤੇ ਕੱਲੇ ਇਹੋ ਚੱਤਰੀ ਹੋਈ ਗੁੜੀ ਗੁੜੀਆਂ ਤੇ ਚੜ ਗਈ ਸੀ ਬੱਸ ਇਹਨੂੰ ਚੁੜਾਤਾ ਸੀ ਕੋਈ ਕਾਰਨ ਪਤਾ ਲੱਗਾ ਕਿ ਕੋਈ ਪੁਰਾਣੇ ਰੈਜੀਸਵਾਦੀ ਜਾਂ ਕਰਤਾ ਕਾਰਨ ਦਾ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ ਹੰਪੁਰ ਤੋਂ ਪਰੇ ਲੈਣੇ ਪੁੱਛਣੂ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਦੇ ਹੀ ਕਰਾ ਹਾਂ ਸਰ ਕੀ ਮਾਮਲਾ ਹੈ ਜਿਹੜਾ ਥਰੀਏ ਵਾਲ ਜਿਹੜੀ ਗੋਲੀ ਚੱਲੀ ਕੀ ਮਾਮਲਾ ਹੈ ਅ ਅੱਜ ਇੱਕ ਮਰੜੀ ਖੁਰਦੇ ਰਹਿਣ ਵਾਲੇ ਮਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰੀਏ ਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅੰਤਛਾਤੇ ਅ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਨ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ ਜਿਸ ਨੂੰ ਅ ਪਿੰਡ ਦੇ ਮੋਤਪੁਰ ਬੰਦਿਆ ਵੱਲੋਂ ਅਮਨਦੀਪ ਹਸਪਤਾਲ ਅਮਰਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਇਸ ਬੰਦੀ ਮਕਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਇਹ ਤਫ਼ਤੀਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਆ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਆਉਂ। ਮੁਡਲੀ ਤਫ਼ਤੀਸ਼ ਕੀ ਸਾਹਮਣੇ ਆਇਆ। ਇਹ ਵੇਖੋ ਹਾਲ ਦੀ ਘੜੀ ਅਜੇ ਕੁਛ ਨਹੀਂ ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ ਅਸੀਂ ਉਹ ਸਾਬ ਦੇ ਨਾਲ ਆਪਣੀ ਤਫ਼ਤੀਸ਼ ਕਰ ਰਹੇ ਆ ਟੈਕਨੀਕਲੀ ਵੀ। ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਦੇ ਜਿਹੜਾ ਜੋ ਇੰਜੜਿਆ ਇਹ ਜਦੋਂ ਠੀਕ ਹੋਏਗਾ ਫਿਰ ਇਹ ਇਹ ਦੀ ਪੁੱਛ ਕੇ ਤੋਂ ਬਾਅਦ ਹੀ ਦੱਸ ਸਕਦੇ ਆ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਕੜ ਕੇ ਲੰਗੇ ਹੋਏ ਆ ਇਦਾਂ ਦਾ ਹੈਗਾ ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੂਲ ਜਿਹੜੇ ਆ ਉਹ ਬਰੰਦ ਹੋਏ ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤੱਲੁਕ ਰੱਖਦਾ ਸੀ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਉਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਗਿਆ ਆਪਾਂ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ। ਪਰ ਲੋਕਾਂ ਦਾ ਕਹਿਣਾ ਕਿ ਕਾਲੀਦਲ ਨਾਲ ਸੰਬੰਧਤ ਸੀਗਾ ਕਾਲੀ ਆਗੂ ਸੀਗਾ। ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਾਲੀਦਲ ਨਾਲ ਸੰਬੰਧਤ ਹੁੰਦਾ ਮਤਲਬ ਕਿਸ ਨੂੰ ਮਾਰਨਾ ਥੋੜੀ ਹੈ। ਅਣਖਾਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ। ਬੜੀ ਛੇਤੀ ਇਹਦਾ ਏਜੰਟ ਥਾ।